ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਮੁਕਤਸਰ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ, ਤੇ ਤਹਿਸੀਲ ਵੀ ਦੋਸਤੋ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਕੋਲੇ ਦੋਸਤੋ ਗੱਭਣ ਮੱਝ ਵਿਕਾਊ ਆ ਦੋਸਤੋ। ਤਿਆਰੀ ਤੁਰੀ ਬਹੁਤ ਚੰਗੀ ਆ, ਨੀਲੀ ਰਾਵੀ ਦੇ ਵਿੱਚ ਦੋਸਤੋ ਪੈਂਦੀ ਆ, ਪੂਰੀ ਰਾਜੀ ਪਲੀ ਆ। ਸਾਰੀ ਡਿਟੇਲ ਅੰਕਲ ਜੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਵਧੀਆ।
ਨਾਂ ਦੱਸੋ ਜੀ ਆਪਣਾ।
ਸ਼ਿੰਦਰ ਸਿੰਘ ਜੀ।
ਸ਼ਿੰਦਰ ਸਿੰਘ, ਠੀਕ ਆ। ਤੇ ਆਏ ਮੱਝ ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਆਪਣੀ ਮੱਝ।
ਅੱਛਾ, ਕਿੰਨਵਾਂ ਸੂਆ ਸੂੰਦੀ ਹੈ?
ਤੀਜਾ ਸੂਆ ਸੂਣੀ ਜੀ।
ਤੀਜਾ ਸੂਆ ਸੂਗੀ।
ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਦੁੱਧ ਹੈ ਜੀ।
ਕਿੰਨਾ ਕੁ ਦੁੱਧ ਪਾ ਦਿੰਦੀ ਹੈ? ਚੌਦਾਂ ਪੰਦਰਾਂ ਲੀਟਰ ਦੁੱਧ ਪਾ ਦਿੰਦੀ।
ਹੋ ਸਕਦਾ ਐਤਕੀ ਵੱਧ ਸਕਦਾ ਦੁੱਧ।
ਠੀਕ ਆ, ਠੀਕ ਆ।
ਹਾਂ ਹਾਂ, ਇਸ ਵਾਰ ਵੱਧ ਜਾਂਦਾ ਦੁੱਧ।
ਲਓ ਵੀ ਸੱਜਣੋ, ਪੂਰੇ ਵੱਡੇ ਕੱਦ ਕਾਠ ਵਾਲੀ ਆ। ਅਨੁਮਾਨ ਆ ਦੋਸਤੋ ਚੌਦਾਂ ਪੰਦਰਾਂ ਲੀਟਰ ਤੋਂ ਅੰਕਲ ਜੀਆਂ ਦੇ ਵੀ ਵੱਧ ਦੁੱਧ ਪਾ ਦੂਗੀ। ਰਾਜੀ ਪਲੀ ਚੰਗੀ ਆ ਦੋਸਤੋ।
ਹਾਂ, ਵੱਧ ਵੱਧ ਕਰ ਸਕਦਾ।
ਤੇ ਚਵਾਈ ਚੂਈ ਦੀ ਸਾਫ਼ ਰਹਿੰਦੀ ਹੈ ਜੀ?
ਹਾਂ, ਠੀਕ ਹੈ ਜੀ।
ਚਵਾਈ ਚੂਈ ਦੀ ਲਓ ਵੀ ਸੱਜਣੋ ਸਾਫ਼ ਰਹਿੰਦੀ ਆ। ਬਾਕੀ ਤੁਸੀਂ ਤਸੱਲੀ ਆਪਦੀ ਇੱਥੇ ਆ ਕੇ ਕਰ ਲੈਣੀ ਆ। ਅੱਖਾਂ ਦੋਵਾਂ ਦੇ ਵਿੱਚ ਜਵਾਬ ਹੈਗਾ ਦੋਸਤੋ, ਥੋੜਾ ਜਿਹਾ ਘੱਟ ਆ। ਮੱਥੇ ਦੇ ਵਿੱਚ ਦੋਸਤੋ ਡੱਬ ਹੈਗਾ ਤੇ ਮਗਰਲੇ ਪੈਰ ਦੋਸਤੋ ਦੋਵੇਂ ਚਿੱਟੇ ਆ, ਪੂਛ ਅੱਧ ਤਾਂ ਹੀ ਚਿੱਟੀ ਸੀ, ਵੇਖ ਸਕਦੇ ਆ। ਥਣਾਂ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਸੋਹਣਾ ਥਣ ਲੱਗਿਆ ਹੋਇਆ। ਥੋੜ੍ਹੀਆਂ ਭਲਾਂ ਵੀ ਆ ਦੋਸਤੋ ਤੇ ਥੋੜਾ ਜਿਹਾ ਮਟਾਈ ਦੇ ਵਿੱਚ ਹੈਗਾ ਥਣ, ਤੇ ਸਾਈਜ਼ ਦੋਸਤੋ ਸੋਹਣਾ। ਬਾਕੀ ਦੋਸਤੋ ਇੱਕ ਦੋ ਦਿਨ ਸੂਣ ਦੇ ਵਿੱਚ ਦੱਸਦੇ ਆ ਬਾਈ ਜੀ ਲੈ ਜਾਣੇ। ਕਿੰਨੇ ਕੁ ਦਿਨ ਲੈ ਜੂਗੀ ਅਨੁਮਾਨ ਆ ਜੀ?
ਇੱਕ ਇੱਕ ਦੋ ਦਿਨ।
ਇੱਕ ਦੋ ਦਿਨ ਲੈ ਜੂਗੀ। ਲਓ ਵੀ ਸੱਜਣੋ, ਅਨੁਮਾਨ ਤੁਸੀਂ ਲਾ ਲੈਣਾ। ਹਵਾਨੇ ਦੀ ਤਿਆਰੀ ਦੋਸਤੋ ਬਹੁਤ ਸੋਹਣੀ ਆ। ਧੁੰਨੀ ਤਾਂ ਹੀ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ। ਤੇ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਤਾ। ਸਿੰਗ ਕੁਆਲਿਟੀ ਵੇਖ ਸਕਦੇ ਆ ਦੋਸਤੋ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਰਾਜੀ ਪਲੀ ਚੰਗੀ ਆ। ਪੂਛ ਦੋਸਤੋ ਬਾਈ ਦੱਸਦੇ ਸੀ ਲੰਮੀ ਬਾਹਲੀ ਸੀ ਤੇ ਟੁੱਟ ਗਈ ਸੀ ਇਸੇ ਕਰਕੇ। ਤੇ ਪੂਛ ਦੋਸਤੋ ਵੇਖ ਸਕਦੇ ਆ ਹਜੇ ਵੀ ਫੁੱਟ ਦੇ ਲਗਭਗ ਦੋਸਤੋ ਚਿੱਟੀ ਦਿੰਦੀ ਆ ਤੇ ਥੱਲੇ ਸਾਰੀ ਚਿੱਟੀ ਪੂਛ ਸੀਗੀ ਦੋਸਤੋ। ਬਾਕੀ ਪਿੱਠ ਪੂੜੇ ਨੂੰ ਵੇਖ ਲਓ, ਰਾਜੀ ਪਲੀ ਬਹੁਤ ਆ ਦੋਸਤੋ, ਸੰਭਾਈ ਬਾਈ ਦੀ ਚੰਗੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਤੋਰ ਕੇ ਬਈ। ਦੇਖ ਸਕਦੇ ਆ ਦੋਸਤੋ ਹਵਾਨੇ ਦੀ ਤਿਆਰੀ, ਸੋਹਣੀ ਹਵਾਨੇ ਦੀ ਤਿਆਰੀ ਹੈ ਦੋਸਤੋ। ਇੱਥੇ ਆਉਂਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ ਦੋਸਤੋ। ਰਾਜੀ ਪਲੀ ਚੰਗੀ ਆ ਦੋਸਤੋ। ਬਾਕੀ ਚੌਦਾਂ ਪੰਦਰਾਂ ਲੀਟਰ ਦੋਸਤੋ ਦੁੱਧ ਇਹ ਪਾ ਦਿੰਦੀ ਆ। ਤੇ ਪਿੰਡ ਹਰਾਜ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ। ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਨਾ। ਤੇ ਦੋਸਤੋ ਮਗਰਲੇ ਸੂਏ ਦਾ ਜਿਹੜਾ ਕੱਟਾ, ਰਿਜ਼ਲਟ ਬਹੁਤ ਚੰਗੇ ਆਉਂਦੇ ਇਹਦੇ, ਤੇ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਦੋਸਤੋ ਬਲਜਿੰਦਰ ਵੜਿੰਗ ਬਾਈ ਦਾ ਸੀਮਨ ਦੋਸਤੋ ਇਹ ਭਰਿਆ ਹੋਇਆ, ਇਹ ਨਹੀਂ ਪਤਾ ਬਾਈਆਂ ਨੂੰ ਕਿਹੜੇ ਬੁੱਲ ਦਾ ਭਰਿਆ। ਜੇ ਤੁਸੀਂ ਚਾਹੋਗੇ ਦੋਸਤੋ, ਜਿਹੜਾ ਕੋਈ ਵੀਰ ਪਸੰਦ ਕਰਦਾ ਦੋਸਤੋ ਬਾਈ ਜੀ ਉਹਦਾ ਨੰਬਰ ਦੇ ਦੇਣਗੇ, ਤੁਸੀਂ ਸੰਪਰਕ ਕਰਕੇ ਆਪਦਾ ਕੰਟੈਕਟ ਕਰ ਸਕਦੇ ਆ। ਤੇ ਮਗਰਲੇ ਸੂਏ ਦਾ ਦੋਸਤੋ ਬੱਚਾ ਜਿਹੜਾ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਹਾਂਜੀ ਅੰਕਲ ਜੀ, ਰੇਟ ਕੀ ਕਰਾਂਗੇ ਇਹਦਾ?
ਇਹ ਪੰਤਾਲੀ ਰੱਖ ਦਿਓ।
ਇੱਕ ਪੰਤਾਲੀ।
ਹਾਂਜੀ, ਬਾਕੀ ਮੌਕੇ ਤੇ।
ਠੀਕ ਹੈ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ।
ਲਓ ਵੀ ਸੱਜਣੋ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਰੇਟ ਰੱਖਿਆ। ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਬਾਕੀ ਦੋਸਤੋ ਤੁਸੀਂ ਤਸੱਲੀ ਇੱਥੇ ਆ ਕੇ ਆਪਦੀ ਕਰ ਲੈਣੀ ਆ। ਤੇ ਮਗਰਲੇ ਸੂਏ ਦਾ ਦੋਸਤੋ ਕੱਟਾ ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਨੀਲੀ ਰਾਵੀ ਦਾ ਕੱਟਾ ਹੈਗਾ ਏ। ਇਹ ਵੀ ਦੋਸਤੋ ਬਾਈ ਬਲਜਿੰਦਰ ਨੇ ਸੀਮਨ ਲਾਇਆ ਸੀਗਾ, ਵੇਖ ਸਕਦੇ ਆ ਚੰਗੇ ਸੀਮਨ ਲਾਉਂਦਾ ਬਾਈ ਤੇ ਚੰਗਾ ਰਿਜ਼ਲਟ ਆਇਆ ਹੋਇਆ। ਤੇ ਐਤਕੀ ਵੀ ਦੋਸਤੋ ਬਾਈ ਬਲਜਿੰਦਰ ਨੇ ਸਿੰਘ ਨੇ ਦੋਸਤੋ ਇਹਦੇ ਸੀਮਨ ਲਾਇਆ ਹੋਇਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਹ ਮੱਝ ਖਰੀਦਣੀ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।